ਤੁਸੀਂ ਜਿਹੜਾ ਹੈਗਾ ਆਪਣਾ ਬੋਡੀ ਸਰਵਿਸ ਯੂਜ਼ ਕੀਤਾ, ਕੀ ਪ੍ਰੋਬਲਮ ਸੀ ਤੁਹਾਨੂੰ ਪਹਿਲਾਂ?
ਮੈਨੂੰ ਜੀ ਕਈ ਸਾਲ ਤੋਂ ਨਾ ਮੇਰੇ ਸੱਟ ਵੱਜ ਗਈ ਸੀ ਜੀ, ਤੇ ਸੱਟ ਵੱਜਣ ਨਾਲ ਨਾ ਮੇਰੀਆਂ ਸਿਰ ਦੀਆਂ ਨਾੜਾਂ ਬਲੌਕ ਹੋ ਗਈਆਂ।
ਓਕੇ ਜੀ। ਓਕੇ।
ਉਹਦੇ ਬਲੌਕ ਹੋਣ ਨਾਲ ਮੈਨੂੰ ਛਿੱਕ ਨਹੀਂ ਆਉਂਦੀ ਸੀ ਜਮੀ ਚਾਰ ਸਾਲ ਤੋਂ ਹੀ ਮੈਨੂੰ, ਪਰ ਕੋਈ ਪਤਾ ਨਹੀਂ ਲੱਗਿਆ ਸੀ ਵੀ ਇਹ ਕੀ ਚੀਜ਼ ਹੋਈ ਹੈ ਮੈਨੂੰ।
ਓਕੇ ਓਕੇ।
ਤੇ ਉਹ ਜਦੋਂ ਮੈਂ ਹੌਲੀ ਹੌਲੀ ਬਹੁਤ ਦਵਾਈਆਂ ਵੀ ਲੈਤੀਆਂ ਜੀ, ਪਰ ਮੇਰਾ ਕੋਈ ਹੱਲ ਨਹੀਂ ਹੋ ਰਿਹਾ ਸੀ।
ਠੀਕ ਹੈ ਜੀ। ਓਕੇ।
ਕੋਈ ਕਿਸੇ ਬੁੜੀ ਤੋਂ ਅਸੀਂ ਨੇ ਨਸਵਾਰ ਵੀ ਸੁੰਘੀ ਜੀ, ਉਹਦੇ ਨਾਲ ਇੱਕ ਛਿੱਕ ਆਈ ਬਸ, ਉਸ ਤੋਂ ਬਾਅਦ ਮੈਂ ਫੇਰ ਬੰਦ ਹੋ ਗਈਆਂ।
ਓਕੇ। ਮਤਲਬ ਛਿੱਕਾਂ ਆਉਣੀ ਬੰਦ ਹੋ ਗਈਆਂ ਜੀ ਤੁਹਾਨੂੰ?
ਤੇ ਜਿਵੇਂ
ਦਵਾਈਆਂ ਤੁਸੀਂ ਕਿੰਨੀਆਂ ਕੁ ਲਈਆਂ? ਜਿਵੇਂ ਦਿਮਾਗ ਦਿਮਾਗ ਫਿਰ ਸੁੰਨ ਹੋ ਗਿਆ ਸੀ ਜਮੀ?
ਬਹੁਤ ਲੈਤੀਆਂ ਜੀ। ਨਾ ਜੀ, ਬਾਹਾਂ ਬਸ ਭਾਰੀ ਹੋ ਗਿਆ ਸੀ ਜੀ, ਐਂ ਤੇ ਵੀ ਜਿਵੇਂ ਕੋਈ ਫਟੂਗਾ ਦਿਮਾਗ ਵੀ, ਊਂ ਨਾ ਤਾਂ ਛਿੱਕੇ ਆਉਂਦੀ ਤੀ ਜੀ, ਨਾ ਬਸ ਕੋਈ ਵੀ ਦਿਮਾਗ ਨੂੰ ਐ ਸੁੰਨ ਜਾ ਹੋਈ ਪਿਆ ਤੀ ਜੀ।
ਓਕੇ। ਠੀਕ ਹੈ ਜੀ।
ਉਦੋਂ ਬਾਅਦ ਮੇ ਜੀ ਮੈਂ ਆਖਿਆ ਕਿਸੇ ਤੋਂ ਅਸੀਂ ਨੇ ਟੈਸਟ ਵੀ ਕਰਵਾਏ, ਉਹਨਾਂ ਨੇ ਵੀ ਨਹੀਂ ਕੁਛ ਦੱਸਿਆ। ਇਦੋਂ ਬਾਅਦ ਵੀ ਮੈਂ ਬਾਡੀ ਸਰਵਿਸ ਵਰਤਿਆ ਜੀ।
ਮਤਲਬ ਤੁਸੀਂ ਦਵਾਈਆਂ ਕਾਫੀ ਥਾਵਾਂ ਤੋਂ ਲਈਆਂ ਹੋਣਗੀਆਂ?
ਬਹੁਤ ਥਾਵਾਂ ਤੋਂ ਲੈਤੀਆਂ ਜੀ ਮੈਂ।
ਮਤਲਬ ਕਿੰਨੇ ਕੁ ਸਾਲਾਂ ਤੋਂ ਪ੍ਰੋਬਲਮ ਸੀ ਜੀ ਇਹ?
ਚਾਰ ਸਾਲ ਤੋਂ ਜੀ।
ਚਾਰ ਸਾਲ ਪਹਿਲਾਂ ਤੁਹਾਡੇ ਸਿਰ 'ਚ ਸੱਟ ਲੱਗਦੀ ਹੈ?
ਹਾਂਜੀ, ਸਿਰ 'ਚ ਸੱਟ ਲੱਗ ਕੇ ਬਸ ਉਹਦੇ ਨਾਲ ਹੀ ਨਾੜਾਂ ਬਲੌਕ ਹੋ ਗਈਆਂ।
ਓਕੇ। ਜਿਵੇਂ ਸੱਟ ਲੱਗੀ, ਕੋਈ ਟੋਆ ਟੂਆ ਵੀ ਪਿਆ ਜਾਂ ਕੀ ਹੋ ਗਿਆ ਸੀ?
ਟੋਆ ਤੀ ਜੀ, ਬਹੁਤ ਡੂੰਘਾ ਪੈ ਰਿਹਾ ਸੀ।
ਕਿੱਥੇ ਦਿਖਾ ਸਕਦੇ ਹੋ ਮਾੜਾ ਜਿਹਾ ਦਰਸ਼ਕਾਂ ਨੂੰ ਵੀ ਕਿੱਥੇ ਇੱਕ?
ਹਾਂਜੀ ਹਾਂਜੀ,
ਓਕੇ, ਇੱਧਰ ਕੈਮਰੇ ਦੇ ਅੱਗੇ ਤੁਸੀਂ ਸਿੱਧੇ ਹੀ ਕਰ ਦਿਓ, ਥੱਲੇ ਕਰ ਦਿਓ ਜੀ।
ਇਹਦੇ ਵਿੱਚ ਐ ਹੱਥ ਪੈਂਦਾ ਸੀ।
ਓਕੇ।
ਹਾਂਜੀ, ਪਹਿਲਾਂ ਇਹਦੇ ਵਿੱਚ, ਹਾਂਜੀ, ਪਹਿਲਾਂ ਇਹਦੇ ਵਿੱਚ ਇੰਨਾ ਚਾਰ ਉਂਗਲਾਂ ਪੈਂਦੀਆਂ ਸੀ, ਡੂੰਘਾ ਹੋ ਗਿਆ ਸੀ।
ਹੁਣ ਤਾਂ ਇਹ ਬਰਾਬਰ ਹੈਗਾ ਜੀ? ਡੂੰਘਾ ਹੋ ਗਿਆ ਸੀ। ਓਕੇ ਓਕੇ।
ਹਾਂਜੀ, ਉਦੋਂ ਬਾਅਦ ਮੈਂ ਜਦੋਂ ਮੈਂ ਬਾਡੀ ਸਰਵਿਸ ਜੂਸ ਪੀਤਾ ਜੀ,
ਮਤਲਬ ਓਕੇ,
ਪੱਚੀ ਦਿਨ ਹੀ ਪੀਤਾ, ਪੱਚੀ ਦਿਨਾਂ 'ਚ ਹੀ ਰਿਜ਼ਲਟ ਆ ਗਿਆ ਜੀ ਮੈਨੂੰ।
ਮਤਲਬ ਹੁਣ ਤੇਰਾ ਸਿਰ ਵੀ ਤੁਹਾਡਾ ਬਰਾਬਰ ਹੋ ਗਿਆ?
ਹਾਂਜੀ।
ਜਿਵੇਂ ਤੁਹਾਨੂੰ ਪਹਿਲਾਂ ਮੰਨ ਲਓ ਸਿਰ ਜਾਂ ਭਾਰੀ ਰਹਿੰਦਾ ਸੀ, ਉਹ ਬਿਲਕੁਲ ਓਕੇ ਹੋ ਗਿਆ ਜੀ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਜਿਵੇਂ ਤੁਸੀਂ ਨੀਂਦ ਕਹਿ ਰਹੇ ਸੀ, ਨੀਂਦ ਵੀ ਘੱਟ ਆਉਂਦੀ ਸੀ ਤੁਹਾਨੂੰ?
ਪਹਿਲਾਂ ਨੀਂਦ ਘੱਟ ਆਉਂਦੀ ਸੀ, ਹੁਣ ਹਾਂਜੀ ਨੀਂਦ ਵੀ ਬਹੁਤ ਆਉਂਦੀ ਹੈ ਜੀ।
ਹੁਣ ਨੀਂਦ ਪੂਰੀ ਆਉਂਦੀ ਹੈ?
ਮੇਰੇ ਇੱਥੋਂ ਪਸਲੀਆਂ, ਜਦੋਂ ਮੈਂ ਉੱਠਦੀ ਸੀ ਨਾ, ਐਂ ਲੱਗਦਾ ਹੁੰਦਾ ਸੀ ਵੀ ਇਹ ਕਮਜ਼ੋਰੀਆਂ ਇੰਨੀਆਂ ਹੋਈਆਂ ਪਈਆਂ ਸੀ ਮੈਨੂੰ ਵੀ ਟੁੱਟਣਗੀਆਂ, ਤੇ ਤੇਲ ਚੜ੍ਹਦਾ ਸੀ ਜੀ ਮੈਨੂੰ ਇਸ ਦਾ ਜੇ ਬੱਸ ਤੇ ਜਾਂਦੀ।
ਓਕੇ ਓਕੇ। ਅੱਛਾ ਜੀ। ਜਿਵੇਂ ਬੱਸ ਤੇ ਚੜ੍ਹਦੇ ਆ, ਤੇਲਾਂ ਦੇ ਬਹੁਤ ਪਰਿਵਾਰਾਂ ਨੂੰ ਪ੍ਰੋਬਲਮ ਹੁੰਦੀ ਹੈ, ਤੇਲ ਚੜ੍ਹਦਾ।
ਹਾਂਜੀ, ਹੁਣ ਨਾ ਮੈਨੂੰ ਤੇਲ ਚੜ੍ਹਦਾ ਜੀ, ਹੁਣ ਕੋਈ ਵੀ ਚੀਜ਼ ਨਹੀਂ, ਮੈਂ ਐਨ ਬਿਲਕੁਲ ਠੀਕ ਹਾਂ ਜੀ।
ਓਕੇ।
ਮੈਂ ਤਾਂ ਇਹ ਕਹਿੰਦੀ ਵੀ ਜਿਹੜਾ ਕੋਈ ਬੰਦਾ ਤੰਦਰੁਸਤ ਵੀ ਹੈ, ਉਹ ਵੀ ਆਪਾਂ ਕਹਿੰਦੇ ਵੀ ਉਹ ਵੀ ਪੀ।
ਭੈਣ ਜੀ, ਤੁਸੀਂ ਇਹ ਵਰਤਿਆ ਕਿਵੇਂ? ਮਤਲਬ ਤੁਹਾਡਾ ਫੇਥ ਕਿਵੇਂ ਬਣਿਆ ਇਹ ਚੀਜ਼ ਦੇ ਉੱਤੇ, ਬੋਡੀ ਸਰਵਿਸ ਦੇ ਉੱਤੇ?
ਇਹ ਤੇ ਜੀ ਆਪਣੇ ਪਹਿਲਾਂ ਤਾਂ ਬਹੂ ਨੂੰ ਦਿੱਤਾ ਸੀ ਜੀ, ਉਹਨਾਂ ਨੇ ਵਰਤ ਰਿਜ਼ਲਟ।
ਅੱਛਾ, ਪਹਿਲਾਂ, ਅੱਛਾ, ਸਾਡੇ ਪਹਿਲਾਂ ਹੀ ਪੁਰਾਣੀ ਵਰਤ ਰਹੇ ਹੋ ਤੁਸੀਂ ਪਹਿਲਾਂ?
ਹਾਂਜੀ, ਪਹਿਲਾ ਰਿਜ਼ਲਟ ਉਹਨਾਂ ਨੇ ਲਿੱਤਾ, ਉਦੋਂ ਬਾਅਦ ਵੀ ਮੇਰੀ ਗੁੱਡੀ ਦਾ ਖੂਨ ਗਾੜਾ ਸੀ ਜੀ, ਉਹਨਾਂ ਨੇ ਵਰਤਿਆ, ਤੇ ਤੀਜੀ ਵਾਰ ਮੈਂ ਵਰਤਿਆ ਜੀ।
ਓਕੇ ਓਕੇ।
ਹੁਣ ਮੇਰਾ ਕੁੜਮ ਵਰਤ ਰਿਹਾ ਜੀ, ਮੇਰੀ ਭੈਣ ਗੁੱਡੀਆ ਦਾ ਸਹੁਰਾ।
ਮੈਂ ਸਾਰਿਆਂ ਨੂੰ ਤੁਹਾਨੂੰ ਰਿਜ਼ਲਟ ਆਏ ਨੇ?
ਸਾਰਿਆਂ ਨੂੰ ਰਿਜ਼ਲਟ ਪੂਰੇ ਨੇ।
ਓਕੇ।
ਉਹਨੇ ਦੋ ਵਿੱਘੇ ਸਰੋਂ ਵੱਢੀ ਹੈ ਜੀ, ਬੁੜਾ ਜਮੀ ਅੱਸੀ ਸਾਲ ਦਾ ਹੈ।
ਪਹਿਲਾਂ ਉਹ ਕੰਮ ਕਰਦੇ ਨਹੀਂ ਸੀ?
ਨਾ ਜੀ, ਉਹ ਪੀੜ੍ਹੀ ਲੈ ਕੇ ਹਰਾ ਵੱਢਦਾ ਸੀ ਜੇ ਥੱਬਾ ਵੱਢਣਾ ਹੁੰਦਾ।
ਓਕੇ।
ਹੁਣ ਉਹਨਾਂ ਨੇ ਸਾਰਾ
ਅੱਛਾ, ਤੁਸੀਂ ਉਹਨਾਂ ਨੂੰ ਸਾਰਿਆਂ ਨੂੰ ਦੇਖ ਕੇ ਫਿਰ ਤੁਸੀਂ ਡਿਸੀਜਨ ਲਿਆ ਵੀ ਮੈਂ ਸਰੀਰ ਦੀ ਸਫਾਈ ਕਰਾ ਲਾਂ ਬਸ।
ਸਾਰਿਆਂ ਨੂੰ ਦੇ ਹਾਂ ਹਾਂਜੀ, ਮੈਂ ਆਖਿਆ ਵੀ ਮੈਂ ਵੀ ਦੇਖ ਲੈਂਦੀ ਵੀ ਇਹ ਭਾਰੀ ਰਹਿੰਦਾ ਸਿਰ, ਵੀ ਉਹ ਮੈਂ ਪੀਤਾ ਜੀ ਜਦੋਂ, ਹੁਣ ਮੇਰੇ ਨਾਲ ਤਾਂ ਮੈਨੂੰ ਛਿੱਕਾਂ ਬਹੁਤ ਆਉਂਦੀਆਂ ਨੇ ਜੀ।
ਹੂੰ ਸੇ ਖੁੱਲ ਗਿਆ ਮਤਲਬ ਦਿਮਾਗ ਪੂਰਾ।
ਖੁੱਲ ਗਿਆ ਜੀ, ਨਾਲੇ ਮੈਂ ਚੀਜ਼ ਧਰ ਕੇ ਭੁੱਲ ਜਾਂਦੀ ਸੀ ਵੀ ਮੈਂ ਆਹ ਚੀਜ਼ ਪਤਾ ਨਹੀਂ ਕਿੱਥੇ ਧਰੀ ਸੀ, ਹੁਣ ਉਹ ਸਾਰੀ ਮੇਰੇ ਬਿਲਕੁਲ ਯਾਦ।
ਠੀਕ ਹੈ ਜੀ, ਮੈਂ ਸਾਰਾ ਕੁਝ ਯਾਦ।
ਹਾਂ ਜੀ, ਓਕੇ ਆ ਮੈਂ।
ਭੈਣ ਜੀ, ਥੋੜਾ ਐਡਰੈਸ ਵੀ ਦੱਸ ਦਿਓ ਪਰਿਵਾਰਾਂ ਨੂੰ ਵੀ ਕਿਹੜੀ ਜਗ੍ਹਾ ਦੇ ਰਹਿਣ ਵਾਲੇ ਆ ਆਪਾਂ।
ਆਪਣਾ ਜੀ ਪਿੰਡ ਸਾਰੋਂ ਹੈ ਜੀ, ਜ਼ਿਲ੍ਹਾ ਸੰਗਰੂਰ।
ਓਕੇ ਜੀ। ਇਹ ਸਾਰੋਂ ਇੱਕ ਤਾਂ ਸੁਨਾਮ ਕੋਲੇ ਪੈ ਗਿਆ ਭੈਣ ਜੀ।
ਨਹੀਂ ਜੀ, ਇਹ ਧੂਰੀ ਲਵੇ, ਧੂਰੀ ਲਵੇ ਸਾਰੋਂ ਪਿੰਡ ਹੈ ਜੀ।
ਅੱਛਾ, ਧੂਰੀ ਕੋਲੇ ਸਾਰੋਂ ਪੈਂਦਾ। ਓਕੇ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਤੇ ਉੱਥੋਂ ਦੇ ਤੁਸੀਂ ਰਹਿਣ ਵਾਲੇ ਹੋ। ਤਾਂ ਸਭ ਬਹੁਤ ਬਹੁਤ ਧੰਨਵਾਦ ਭੈਣ ਜੀ, ਤੁਸੀਂ ਨੇ ਟਾਈਮ ਕੱਢਿਆ।
ਹਾਂਜੀ।
ਤਾਂ ਦੋਸਤੋ, ਗੱਲ ਸਮਝਣ ਵਾਲੀ ਹੈਗੀ ਹੈ ਵੀ ਬੋਡੀ ਸਰਵਿਸ ਦਾ ਜਿਵੇਂ ਆਪਾਂ ਨੂੰ ਦੱਸਿਆ ਗਿਆ ਵੀ ਸਿਰ ਦੇ ਵਿੱਚ ਸੱਟ ਲੱਗ ਗਈ ਸੀ, ਇੱਕ ਡੂੰਘਾ ਟੋਆ ਬਣ ਗਿਆ ਸੀ, ਉੱਥੇ ਵੀ ਰਿਜ਼ਲਟ ਦੇਖੇ ਗਏ ਔਰ ਇੰਨੇ ਜ਼ਬਰਦਸਤ ਰਿਜ਼ਲਟ। ਤਾਂ ਦੋਸਤੋ, ਆਪਾਂ ਨੇ ਵੀ ਸਰੀਰ ਦੀ ਸਫਾਈ ਕਰਾਈ ਹੈ ਜਿਵੇਂ ਆਪਾਂ ਨੂੰ ਦੱਸਿਆ ਜਾਂਦਾ, ਔਰ ਅਸੀਂ ਵਾਰੀ-ਵਾਰੀ ਰਿਪੀਟ ਕਰਦੇ ਹਾਂ ਵੀ ਸਰੀਰ ਦੀ ਤੋਂ ਸਫਾਈ ਕਰਾਉਂਦੇ ਹਾਂ, ਬੋਡੀ ਸਰਵਿਸ ਵਰਤਣਾ, ਸਭ ਤੋਂ ਪਹਿਲਾਂ ਪੰਜਾਹ ਦਿਨ ਦਾ ਤੁਹਾਨੂੰ ਕੋਰਸ ਦਿੱਤਾ ਜਾਂਦਾ ਔਰ ਜ਼ਿਆਦਾਤਰ ਪਰਿਵਾਰ ਨੂੰ ਪਹਿਲੇ ਪੰਜਾਹ ਦਿਨਾਂ 'ਚ ਰਿਜ਼ਲਟ ਆ ਜਾਂਦਾ। ਸਰੀਰ ਦੀ ਸਫਾਈ ਹੈ, ਨਾ ਕੋਈ ਦਵਾਈ ਹੈ। ਆਪਣੇ ਸਰੀਰ ਦੀ ਸਫਾਈ ਕਰਾਈਏ ਔਰ ਆਨੰਦਮਈ ਜ਼ਿੰਦਗੀ ਜੀਏ। ਇਹ ਵੀਡੀਓ ਅਗਰ ਤੁਹਾਡੇ ਪਰਿਵਾਰ ਦੇ ਅੰਦਰ ਕਿਸੇ ਨੂੰ ਕੋਈ ਦਿੱਕਤ ਆ ਜਾਂ ਰਿਲੇਸ਼ਨਸ਼ਿਪ ਦੇ ਵਿੱਚ ਕੋਈ ਦਿੱਕਤਾਂ ਤਾਂ ਹੁੰਦੀਆਂ ਹੀ ਨੇ, ਉਹਨਾਂ ਨੂੰ ਵੀ ਇਹ ਵੀਡੀਓ ਸ਼ੇਅਰ ਕਰ ਸਕਦੇ ਆ। ਇਹ ਦੋਸਤੋ ਪੰਜ ਜੂਸ ਬੋਡੀ ਸਰਵਿਸ ਬਹੁਤ ਜ਼ਬਰਦਸਤ ਚੀਜ਼ ਆ, ਸਾਡੇ ਸਰੀਰ ਦੀ ਸਫਾਈ ਹੋ ਗਈ ਤਾਂ ਆਪਾਂ ਆਨੰਦ ਲੈ ਸਕਦੇ ਹਾਂ ਜ਼ਿੰਦਗੀ ਦਾ। Thank you.